ਡੈਸਪਰੇਟ ਕ੍ਰਿਮੀਨਲ ਚੰਡੀਗੜ੍ਹ ਪੁਲਿਸ ਨੇ ਫੜਿਆ ਹੈ। ਮੈਂ ਥੋੜ੍ਹਾ ਜਿਹਾ ਬਰੀਫ ਕਰ ਦਿੰਦੀ ਹਾਂ ਇਹਦੀ ਸਭ ਤੋਂ ਪਹਿਲੇ ਬੈਕਗਰਾਉਂਡ। ਕੁਝ ਦਿਨ ਤੋਂ ਚੰਡੀਗੜ੍ਹ ਪੁਲਿਸ ਕੋਲ ਇਨਫੋਰਮੇਸ਼ਨ ਚੱਕ ਚੱਲ ਰਹੀ ਸੀ ਕਿ ਗਗਨਦੀਪ Gagan Bouncer, ਜੋ ਕਿ ਨਵਾਂ ਗਾਉਂ ਦਾ ਰਹਿਣ ਵਾਲਾ ਹੈ, ਉਹਦੇ ਕੋਲ ਕੋਈ ਨਾ ਕੋਈ ਵੈਪਨ ਹੈ ਤੇ ਚੰਡੀਗੜ੍ਹ 'ਚ ਕੋਈ ਕ੍ਰਾਈਮ ਕਰ ਸਕਦਾ ਹੈ ਜਾਂ ਕਰਕੇ ਭੱਜਿਆ ਹੋਇਆ ਹੈ। ਤੇ ਸਾਡੇ ਕੋਲ ਬਹੁਤ ਕ੍ਰੈਡੀਬਲ ਇਨਫੋਰਮੇਸ਼ਨ ਚੱਲ ਰਹੀ ਸੀ ਤਕਰੀਬਨ ਹਫਤੇ ਤੋਂ ਜ਼ਿਆਦਾ ਟਾਈਮ ਤੋਂ। ਗਗਨ ਨੂੰ ਫੜਨ ਵਾਸਤੇ ਸਾਡੀ ਲੋਕਲ ਪੁਲਿਸ ਸਟੇਸ਼ਨਸ ਦੀਆਂ ਕ੍ਰਾਈਮ ਬ੍ਰਾਂਚ, ਡੀਸੀਸੀ, ਅਲੱਗ-ਅਲੱਗ ਟੀਮਸ ਹਫਤੇ ਤੋਂ ਹੀ ਬਹੁਤ ਐਕਟਿਵ ਹੋ ਕੇ ਲੱਗੀਆਂ ਹੋਈਆਂ। ਪਰਸੋਂ ਵੀ ਇੱਕ ਜਿਹੜਾ ਕੱਲ੍ਹ ਇਨਸੀਡੈਂਟ ਹੋਇਆ ਸੀ, ਉਸ 'ਚ ਵੀ ਗਗਨ ਦੀ ਇਨਫੋਰਮੇਸ਼ਨ ਸੀ ਤੇ ਉਹਨੂੰ ਵੀ ਅਸੀਂ ਪਰਸੂ ਕਰਦੇ ਕਰਦੇ ਇੱਕ ਹੋਰ ਇਨਸੀਡੈਂਟ ਹੋਇਆ ਸੀ। ਅੱਜ ਦਿਨ 'ਚ ਸਾਨੂੰ ਦੋ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ, ਬੜੀ ਕ੍ਰੈਡੀਬਲ ਇਨਫੋਰਮੇਸ਼ਨ ਚੰਡੀਗੜ੍ਹ ਪੁਲਿਸ ਨੂੰ ਮਿਲੀ। ਉਹ ਦੋ ਇਨਫੋਰਮੇਸ਼ਨ ਇਹ ਸੀ ਕਿ ਸਭ ਤੋਂ ਪਹਿਲੇ ਤਾਂ ਗਗਨ ਦੀਪ ਜਿਹੜਾ ਹੈ, ਉਹਨੇ ਕੋਈ ਕ੍ਰਾਈਮ ਕੀਤਾ ਚੰਡੀਗੜ੍ਹ 'ਚ, ਕੋਈ ਮਰਡਰ ਕੀਤਾ, ਜਿਹਦੇ ਬਾਰੇ ਇਨਫੋਰਮੇਸ਼ਨ ਹਲੇ ਕਿਸੇ ਨੇ ਰਿਪੋਰਟ ਨਹੀਂ ਕੀਤੀ। ਦੂਸਰਾ, ਕੋਈ ਸੀਕ੍ਰੇਟ ਐਨਵਾਇਰਮੈਂਟ 'ਚ ਮਰਡਰ ਕੀਤਾ। ਦੂਸਰੀ ਇਨਫੋਰਮੇਸ਼ਨ ਇਹ ਸੀ ਕਿ ਇਹ ਚੰਡੀਗੜ੍ਹ ਦੇ ਬਾਰਡਰ ਕੋਲ, ਪਲਸੋਰਾ ਬਾਰਡਰ ਕੋਲ, ਬਲੌਂਗੀ ਕੋਲ, ਉੱਥੇ ਆਲੇ ਦੁਆਲੇ ਏਰੀਆ 'ਚ ਘੁੰਮ ਰਿਹਾ ਹੈ। ਇਮੀਡੀਏਟਲੀ ਸਾਡੀ ਟੀਮਸ ਐਕਟਿਵ ਹੋਈਆਂ। ਕ੍ਰਾਈਮ ਬ੍ਰਾਂਚ ਦੀ ਇੱਕ ਟੀਮ ਜਿਹੜੀ ਆਲਰੇਡੀ ਏਰੀਆ 'ਚ ਸੀ, ਏਰੀਆ ਗਸ਼ਤ 'ਤੇ ਸੀ, ਉਹ ਗਗਨਦੀਪ ਨੂੰ ਪਰਸੂ ਕਰਦੇ ਕਰਦੇ ਅੱਗੇ ਤੱਕ ਗਏ। ਬਲੌਂਗੀ ਏਰੀਆ 'ਚ ਜਾ ਕੇ ਉਹਨਾਂ ਨੂੰ ਇਨਫੋਰਮੈਂਟ ਨੇ ਦੱਸਿਆ ਵੀ ਉੱਥੇ ਗਗਨਦੀਪ ਇੱਕ ਘਰ 'ਚ ਮੌਜੂਦ ਹੈ। ਉੱਥੇ ਜਾ ਕੇ ਜਦੋਂ ਸਾਡੀ ਪੁਲਿਸ ਨੇ ਉੱਥੇ ਜਾ ਕੇ ਘਰ ਨੂੰ ਘੇਰਾ ਪਾਇਆ, ਅੰਦਰ ਚੈਕਿੰਗ ਕਰਨ ਗਏ, ਉੱਥੇ ਜਾ ਕੇ ਗਗਨਦੀਪ ਨੇ ਇੱਕ ਫਾਇਰ ਕੀਤਾ। ਉਹਦੇ ਕੋਲ ਇੱਕ ਵੈਪਨ ਸੀ ਜੋ ਬਾਅਦ 'ਚੋਂ ਗਲੋਕ ਪਿਸਟਲ ਪਤਾ ਚੱਲਿਆ। ਉਸ ਵੈਪਨ ਤੋਂ ਫਾਇਰ ਕੀਤਾ ਪੁਲਿਸ ਪਾਰਟੀ ਤੇ। ਪੁਲਿਸ ਪਾਰਟੀ ਨੇ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ ਨੂੰ ਵੀ ਇਨਫੋਰਮ ਕੀਤਾ, ਮੋਹਾਲੀ ਪੁਲਿਸ ਨੂੰ, ਕਿਉਂਕਿ ਹੌਟ ਪਰਸੂਟ 'ਚ ਮੋਹਾਲੀ ਪਹੁੰਚ ਗਏ ਸੀ। ਜਦੋਂ ਉਹਨਾਂ ਨੂੰ ਇਨਫੋਰਮ ਕੀਤਾ, ਨਾਲ ਦੇ ਨਾਲ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਬੜੀ ਬਹਾਦਰੀ ਨਾਲ ਉਹਨੂੰ ਕੋਈ ਨੁਕਸਾਨ ਨਾ ਪਹੁੰਚਾਉਂਦੇ ਹੋਏ ਅਕਿਊਜ਼ ਨੂੰ, ਉਹਨੂੰ ਉੱਥੇ ਹੀ ਮੌਕੇ ਤੇ ਕਾਬੂ ਕੀਤਾ ਤੇ ਮੋਹਾਲੀ ਦੀ ਟੀਮ ਤੇ ਚੰਡੀਗੜ੍ਹ ਪੁਲਿਸ ਦੀ ਟੀਮ ਦੋਨਾਂ ਨੇ ਮਿਲ ਕੇ ਕਾਰਵਾਈ ਕਰਕੇ ਉਹਨੂੰ ਮੌਕੇ ਤੇ ਅਰੈਸਟ ਕੀਤਾ। ਅਰੈਸਟ ਕਰਕੇ ਉਸ ਤੋਂ ਇੱਕ ਪਿਸਟਲ ਬਰਾਮਦ ਹੋਈ ਹੈ ਤੇ ਪਿਸਟਲ ਦੇ ਨਾਲ ਦੋ ਰਾਊਂਡ ਉਹਦੇ 'ਚ ਮੌਜੂਦ ਪਾਏ ਗਏ। ਇਹ ਸਾਰੀ ਕਾਰਵਾਈ ਜਿਹੜੀ ਮੋਹਾਲੀ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਉੱਥੇ ਜਾ ਕੇ ਮੋਹਾਲੀ ਕੀਤੀ ਤੇ ਇੱਕ ਬਹੁਤ ਹੀ ਵੱਡਾ ਵਾਂਟਡ ਗੈਂਗਸਟਰ ਜਿਹੜਾ ਹੈ ਗਗਨਦੀਪ, ਜਿਹੜਾ ਸਾਨੂੰ ਬੜੇ ਟਾਈਮ ਤੋਂ ਵਾਂਟਡ ਸੀ, ਉਹ ਫੜਿਆ ਗਿਆ। ਪੈਰਲਲ ਜਿਹੜੀ ਇਨਫੋਰਮੇਸ਼ਨ ਸੀ, ਜਿਹੜਾ ਇਹਨੇ ਇੱਕ ਕ੍ਰਾਈਮ ਕਰਕੇ, ਮਰਡਰ ਕਰਕੇ ਸੀਕ੍ਰੇਟ ਐਨਵਾਇਰਮੈਂਟ 'ਚ ਭੱਜਿਆ ਹੋਇਆ ਸੀ, ਇਹ ਸਾਰਾ ਇਨਸੀਡੈਂਟ ਹੋਣ ਤੋਂ ਪਹਿਲੇ ਤਕਰੀਬਨ ਤਿੰਨ ਵਜੇ ਉਹ ਪੈਰਲਲ ਕਾਰਵਾਈ ਜਿਹੜੀ ਸਾਡੀ ਚੰਡੀਗੜ੍ਹ ਪੁਲਿਸ ਦੀ ਚੱਲ ਰਹੀ ਸੀ, ਸੈਕਟਰ ਤੇਈ ਸੈਕਟਰ 'ਚ ਇੱਕ ਡੈੱਡ ਬੋਡੀ ਸਾਨੂੰ ਇੱਕ ਘਰ 'ਚ ਮਿਲੀ ਸੀ। ਉੱਥੇ ਐਫਐਸਐਲ ਟੀਮ ਨੂੰ ਬੁਲਾਇਆ ਗਿਆ। ਉੱਥੇ ਜਾ ਕੇ ਐਫਐਸਐਲ ਟੀਮ ਨੇ ਸਾਰੇ ਐਵੀਡੈਂਸ ਇਕੱਠੇ ਕੀਤੇ ਤੇ ਜਦੋਂ ਸ਼ਾਮ ਦੇ ਟਾਈਮ ਤੇ ਗਗਨਦੀਪ ਅਲੀਅਸ Gagan Bouncer ਨੂੰ ਮੋਹਾਲੀ ਟੀਮ ਨੇ ਇਹਨੂੰ ਆਪਣਾ ਰਾਉਂਡ ਅਪ ਕੀਤਾ ਉੱਥੇ ਕ੍ਰਾਈਮ ਬ੍ਰਾਂਚ ਦੀ ਟੀਮ ਨਾਲ, ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਜਿਹੜਾ ਹੈ ਗਗਨ ਉੱਥੇ ਮੰਨਿਆ ਹੈ ਕਿ ਮਰਡਰ ਜਿਹੜਾ ਉਹਨਾਂ ਦੇ ਬਿਹੈਸਟ ਤੇ ਹੋਇਆ। ਤਾਂ ਬਾਕੀ ਸਾਰੀ ਤਫਤੀਸ਼ ਹਲੇ ਚੱਲ ਰਹੀ ਹੈ। ਐਫ ਆਈ ਆਰ ਸਾਡੇ ਕ੍ਰਾਈਮ ਬ੍ਰਾਂਚ ਦੀ ਟੀਮ ਦੇ ਮੈਂਬਰਸ ਵੱਲੋਂ, ਜਿਨ੍ਹਾਂ ਤੇ ਪੁਲਿਸ ਉਹਨੇ ਫਾਇਰਿੰਗ ਕੀਤੀ, ਕੰਮ 'ਚ ਵਾਧਾ ਪਾਈ ਤੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹਦੀ ਕੰਪਲੇਂਟ ਡਿਟੇਲ 'ਚ ਮੋਹਾਲੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਮੋਹਾਲੀ ਪੁਲਿਸ ਉਹਦੇ ਤੇ ਮੁਕੱਦਮਾ ਦਰਜ ਕਰਕੇ ਸਾਰੀ ਕਾਰਵਾਈ ਕਰੇਗੀ, ਇਨਵੈਸਟੀਗੇਸ਼ਨ ਕਰੇਗੀ, ਕਿਉਂਕਿ ਜੁਰਿਸਡਿਕਸ਼ਨ ਮੋਹਾਲੀ ਪੁਲਿਸ ਦੀ ਸੀ। ਸਾਡੇ ਕੋਲ ਪੈਰਲਲ ਅਨਨੋਨ ਤੇ ਜਿਹੜਾ ਮਰਡਰ ਦਾ ਕੇਸ ਵੀ ਦਰਜ ਹੋਇਆ ਚੰਡੀਗੜ੍ਹ 'ਚ, ਜਿਹਦੀ ਅੱਗੇ ਹੁਣ ਜੋ ਵੀ ਡਿਸਕਲੋਜ਼ਰ ਚ ਆਉਂਦੀ ਹੈ, ਹਾਲੇ ਬਿਲਕੁਲ ਪ੍ਰੀਲਿਮਿਨਰੀ ਗੱਲ ਹੈ, ਬਟ ਜੋ ਵੀ ਡਿਸਕਲੋਜ਼ਰ ਚ ਆਏਗਾ ਉਹਦੇ ਬਾਰੇ ਹੁਣ ਸਾਨੂੰ ਅੱਗੇ ਆਪਾਂ ਇਨਵੈਸਟੀਗੇਸ਼ਨ ਕਰਕੇ ਮਰਡਰ ਕੇਸ ਬਾਰੇ ਫਿਰ ਤੁਹਾਨੂੰ ਅਸੀਂ ਬਾਅਦ ਚੋਂ ਬਰੀਫ ਕਰਾਂਗੇ। ਗਗਨ ਤੇ ਪਹਿਲੇ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ, ਇੱਕੀ ਪਰਚੇ ਦਰਜ ਹੈ, ਜਿਨ੍ਹਾਂ ਤੇ ਉਹ ਜਾਂ ਤਾਂ ਬੇਲ ਤੇ ਜਾਂ ਡਿਸਚਾਰਜ ਹੋ ਕੇ ਉਹ ਬਾਹਰ ਹੈ। ਇੱਕ ਪੁਰਾਣਾ ਮਰਡਰ ਕੇਸ ਵੀ ਹੈ ਜਿਹਦੇ 'ਚੋਂ ਹਲੇ ਬੇਲ ਤੇ ਚੱਲ ਰਿਹਾ ਆਪਣਾ, ਪੰਚਕੂਲਾ ਹਰਿਆਣਾ ਦੀ ਐਫ ਆਈ ਆਰ ਹੈ ਜਿਹੜੀ ਮੀਤ ਮਰਡਰ ਕੇਸ ਵਾਲੀ, ਉਹਦੇ ਤੇ ਬੇਲ ਤੇ ਬਾਹਰ ਹੈ। ਤੇ ਇਹ ਸਾਰੀ ਡਿਟੇਲਸ ਨੇ। ਜਿਹੜੀ ਬਾਕੀ ਐਫ ਆਈ ਆਰ ਜਾਂ ਹੋਰ ਇਹਦੇ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਡਿਊਰਿੰਗ ਇਨਵੈਸਟੀਗੇਸ਼ਨ, ਡਿਊਰਿੰਗ ਜਿਹੜੀ ਇੰਟਰੋਗੇਸ਼ਨ ਹੈ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮਰਡਰ ਕੀਤਾ।
ਵਿਕਟਿਮ ਜਿਹੜੀ ਬਾਡੀ ਮਿਲੀ ਹੈ, ਕਸ਼ਿਸ਼ ਨਾਮ ਦਾ ਮੁੰਡਾ ਹੈ, ਤੇ ਉਹਦੀ ਸਾਰੀ ਡਿਟੇਲਸ ਅਸੀਂ ਆਪਣੇ ਪ੍ਰੈਸ ਨੋਟਸ ਤੁਹਾਨੂੰ ਸ਼ੇਅਰ ਕਰ ਦਾਂਗੇ।
ਮੈਡਮ, ਜਿਹੜੀ ਕੱਲ ਗੱਡੀ ਸੀ, ਉਹ ਵੀ ਰਿਕਵਰ ਕਰ ਲਈ?
ਜੀ, ਗੱਡੀ ਹਲੇ ਕੱਲ ਨਹੀਂ ਮਿਲੀ, ਬਟ ਉਹਦੀ ਅੱਗੇ ਉਹਦੀ ਲੀਡ ਹਲੇ ਚੱਲ ਰਹੀ ਹੈ, ਉਹ ਤੁਹਾਨੂੰ ਅਸੀਂ ਬਰੀਫ ਕਰਾਂਗੇ। ਉਹਦੇ ਬਾਰੇ ਹਲੇ ਅਸੀਂ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ। We have credible leads ਉਹ ਵਾਲੇ 'ਚ ਵੀ, ਤੇ ਉਹ ਵੀ ਤੁਹਾਨੂੰ ਅਸੀਂ ਦੱਸਾਂਗੇ।
मैम, ये गगन
जैसे बताया कि हमने कोई इंटरोगेशन अभी गगन की हम कर नहीं पाए हैं। ਹਲੇ ਤਾਂ ਉੱਥੇ ਓਵਰਪਾਵਰ ਕਰਕੇ ਉਹਨੂੰ ਅਸੀਂ ਕਾਬੂ ਹੀ ਕੀਤਾ ਮੋਹਾਲੀ ਪੁਲਿਸ ਦੀ ਮਦਦ ਨਾਲ, ਕ੍ਰਾਈਮ ਬ੍ਰਾਂਚ ਨੇ, ਤੇ ਹਲੇ ਇਨਵੈਸਟੀਗੇਸ਼ਨ ਸਾਰਾ ਪਤਾ ਲੱਗੇਗਾ। ਪ੍ਰਾਈਮਾ ਫੇਸਾਈ ਜੋ ਵੀ ਹਲੇ ਆਇਆ, ਅਸੀਂ ਜ਼ਿਆਦਾ ਸ਼ੇਅਰ ਨਹੀਂ ਕਰ ਸਕਦੇ ਇਹਦੇ 'ਚ, ਤੁਹਾਨੂੰ ਕਰਾਂਗੇ ਅਸੀਂ ਸ਼ੇਅਰ। ਬਟ ਇਹ ਜ਼ਰੂਰ ਹੈ ਵੀ ਟੀਮ ਸਾਡੀਆਂ ਇਹਦੇ ਪਿੱਛੇ ਹੀ ਲੱਗੀਆਂ ਹੋਈਆਂ ਸੀ ਬਹੁਤ ਦਿਨ ਤੋਂ, ਤੇ ਇਨਫੋਰਮੇਸ਼ਨ ਇਹਦੀ ਸੀ ਕੱਲ ਵੀ ਜਦੋਂ ਅਸੀਂ ਦੂਜੀ ਉਹਨਾਂ ਨੂੰ ਕੀਤਾ ਰਾਉਂਡ ਅਪ।
ਹਾਂ, ਕਿਹੜੇ?
ਤੁਹਾਨੂੰ ਲਿਸਟ ਦੇ ਦਿੰਦੇ ਹਾਂ ਜੀ, ਇਕੱਤੀ ਕੇਸਿਸ ਹੈ, ਮੈਂ ਲਿਸਟ ਆਊਟ ਨਹੀਂ ਕਰਾਂਗੀ, ਤੁਹਾਨੂੰ ਦੇ ਦਿੰਦੇ ਹਾਂ।
मैम, कश
ਕਸ਼ਿਸ਼ ਦਾ ਉੱਥੇ ਵੀ ਘਰ ਹੈ ਤੇ ਟਰਾਈ ਸਿਟੀ ਦਾ ਹੀ ਰਹਿਣ ਵਾਲਾ ਹੈ।
Is he a drug addict? ऐसा भी लग रहा है कोई ड्रग ओवरडोज वगैरह?
तो हो सकता है वो पोस्टमार्टम में सारी डिटेल्स हम करेंगे, एग्जामिन करेंगे तो पता चल जाएगा।
पर कोई मैम बुलेट?
ਉਹ ਹਾਲੇ ਕੁਝ ਕਹਿ ਨਹੀਂ ਸਕਦੇ because the injury was such ਜਿਹੜਾ ਅਸੀਂ ਪ੍ਰਾਈਮਾ ਫੇਸਾਈ ਨਹੀਂ ਕਹਿ ਸਕਦੇ। ਹੋ ਸਕਦਾ ਬੁਲਟ ਇੰਜਰੀ ਹੋਏ, ਬਟ ਸਾਨੂੰ ਪੋਸਟਮਾਰਟਮ ਹੀ ਦੱਸੇਗਾ। We will not jump to conclusions.
Okay.
ਇਹ ਹੁਣ ਉਹ ਵੀ ਆਪਾਂ, it is matter of investigation, time of death ਤੇ ਇਹਨਾਂ ਤੋਂ ਜਿਹੜੀ ਇੰਟਰੋਗੇਸ਼ਨ ਹੋਏਗੀ, ਕਿਉਂਕਿ ਬਹੁਤ ਹੀ ਜੋ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਸੀਕ੍ਰੇਟ ਐਨਵਾਇਰਮੈਂਟ 'ਚ ਮਰਡਰ ਹੋਇਆ, ਕਲੋਜ਼ਡ ਰੂਮ 'ਚ ਹੋਇਆ ਤੇ ਕੋਈ ਉੱਥੇ ਉਹ ਨਹੀਂ ਹੈ, ਤੇ ਉਹ ਆਪਾਂ ਹੁਣ ਕਰ ਰਹੇ ਹਾਂ ਸਾਰਾ ਕੁਝ।
ਅਠੱਤੀ ਵਾਲੇ ਕੇਸ।
ਟੀਮਸ ਹਲੇ ਲੱਗੀਆਂ ਹੋਈਆਂ, ਡਿਟੇਲਸ ਅਸੀਂ ਸ਼ੇਅਰ ਬਾਅਦ ਚੋਂ ਕਰਾਂਗੇ।
बट मैम, कह रहे हैं कि he has a criminal background, N D P S cases हैं उस पर and he is a P O.
ਨਹੀਂ, ਮੇਬੀ Maybe ਹੋਣਗੇ ਜੀ, ਮੈਂ ਜ਼ਿਆਦਾ ਸ਼ੇਅਰ ਨਹੀਂ ਕਰ ਸਕਦੀ। ਇਨਵੈਸਟੀਗੇਸ਼ਨ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਐਫ ਆਈ ਆਰ ਵੀ ਜਿਹੜੀ ਹੈ ਉਹ ਅਸੀਂ ਮੁਖਬਰ ਦੀ ਇਨਫੋਰਮੇਸ਼ਨ ਤੇ ਕੀਤੀ ਹੈ, ਕਿਉਂਕਿ ਸਾਨੂੰ ਪਹਿਲੇ ਹੀ ਸਵੇਰੇ ਹੀ ਇਹਦੀ ਇਨਫੋਰਮੇਸ਼ਨ ਚੱਲ ਰਹੀ ਸੀ ਸਾਡੇ ਕੋਲ, ਪਰ ਆਬਵੀਅਸਲੀ ਇਹ ਨਹੀਂ ਪਤਾ ਸੀ ਕਿੱਥੇ ਡੈੱਡ ਬੋਡੀ ਪਈ ਹੈ, ਕਿੱਥੇ ਮਰਡਰ ਬੋਡੀ ਅਸੀਂ ਉਹ ਕੀਤੀ। ਬੋਡੀ ਨੂੰ ਦੇਖਣ ਤੋਂ ਲੱਗ ਰਿਹਾ ਹੈ ਬੋਡੀ ਦੇ ਅੱਖ ਤੇ ਨੱਕ ਦੇ ਕੋਲ ਇੰਜਰੀ ਹੈ, ਤਾਂ ਉਹ ਬਾਕੀ ਸਾਰਾ ਪੋਸਟਮਾਰਟਮ 'ਚ ਹੀ ਪਤਾ ਲੱਗੇਗਾ।
ਉਹ ਸ਼ਾਰਪ ਹੈ ਜੀ, ਸ਼ਾਰਪ ਹੈ ਇੰਜਰੀਜ਼ ਹੈ।
ਨਹੀਂ, ਹਲੇ ਦੇਖੋ, ਹਲੇ ਕਿਉਂਕਿ ਬੋਡੀ ਉੱਥੇ ਪਈ ਸੀ, ਟਾਈਮ ਆਫ ਡੈਥ ਕੀ ਹੈ।